ਹਾਂ।
ਆ ਗਿਆ, ਆ ਗਿਆ, ਆ ਗਿਆ, ਨੀਲ ਵਾਲਾ ਵੀਰ ਆਪ ਜੀ ਦੇ ਪਿੰਡ ਆ ਗਿਆ, ਆ ਗਿਆ। ਸਾਡੇ ਕੋਲ ਵਧੀਆ ਕੁਆਲਿਟੀ ਦਾ ਨੀਲ ਮਿਲਦਾ ਹੈ। ਮੈਲ ਦਾ ਦੁਸ਼ਮਣ, ਸਫੈਦੀ ਦਾ ਸਾਥੀ। ਜੀ ਹਾਂ, ਵਧੀਆ ਕੁਆਲਿਟੀ ਦਾ ਨੀਲ ਖਰੀਦੋ ਜੀ। ਇਸ ਤੋਂ ਇਲਾਵਾ ਸਾਡੇ ਕੋਲ ਵਧੀਆ ਕੁਆਲਿਟੀ ਦੀ ਫਰਨੈਲ ਮਿਲਦੀ ਹੈ। ਮੱਖੀ ਮੱਛਰ ਨੂੰ ਦੂਰ ਭਜਾਵੇ, ਵਧੀਆ ਕੁਆਲਿਟੀ ਦੀ ਫਰਨੈਲ ਖਰੀਦੋ ਜੀ। ਜੀ ਹਾਂ, ਇੱਕ ਵਾਰ ਗੱਡੀ ਦੇ ਨੇੜੇ ਆਓ, ਵਧੀਆ ਕੁਆਲਿਟੀ 'ਚ ਨੀਲ ਤੇ ਫਰਨੈਲ ਖਰੀਦ ਕੇ ਲੈ ਜਾਓ। ਤੇਜ਼ਾਬ ਵੀ ਵਧੀਆ ਮਿਲਦਾ ਹੈ। ਫਲੱਸ਼ਾਂ ਨੂੰ ਸਾਫ਼ ਕਰਨ ਲਈ ਵਧੀਆ ਕੁਆਲਿਟੀ ਦਾ ਤੇਜ਼ਾਬ ਖਰੀਦੋ ਜੀ। ਜੀ ਹਾਂ, ਗੱਡੀ ਦੇ ਨੇੜੇ ਆਓ, ਵਧੀਆ ਕੁਆਲਿਟੀ ਦਾ ਤੇਜ਼ਾਬ ਖਰੀਦੋ ਜੀ। ਇਸ ਤੋਂ ਇਲਾਵਾ ਸਾਡੇ ਕੋਲ ਝਾੜੂ, ਬੋਕਰਾਂ, ਵਾਈਪਰ, ਪੋਚੇ, ਟੱਪ, ਬਾਲਟੀਆਂ, ਭਾਂਡੇ ਰੱਖਣ ਵਾਲੇ ਟੋਕਰੇ, ਵਧੀਆ ਕੁਆਲਿਟੀ ਦੇ ਗਰੰਟੀ ਵਾਲੇ ਪਲਾਸਟਿਕ ਦਾ ਹਰ ਤਰ੍ਹਾਂ ਦਾ ਸਮਾਨ ਮਿਲਦਾ ਹੈ। ਗੱਡੀ ਦੇ ਨੇੜੇ ਆਓ, ਵਧੀਆ ਕੁਆਲਿਟੀ ਦਾ ਨੀਲ, ਫਰਨੈਲ, ਤੇਜ਼ਾਬ ਤੇ ਹਰ ਤਰ੍ਹਾਂ ਦਾ ਪਲਾਸਟਿਕ ਦਾ ਸਮਾਨ ਖਰੀਦੋ ਜੀ।